ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਆਪਣੇ ਰਸੋਈ ਦੇ ਰਿਲੇਟਡ ਹੀ ਆ, ਉਹ ਹੈਗੀ ਆ ਵੀ ਡਰਾਈ ਫਰੂਟ। ਡਰਾਈ ਫਰੂਟ 'ਚ ਪਹਿਲਾ ਫਰੂਟ ਆਪਾਂ ਡਰਾਈ ਫਰੂਟ 'ਚ ਹੈਗਾ ਜਿਹੜੀ ਸੌਗੀ, ਠੀਕ ਆ ਕਿ ਨਹੀਂ? ਸੌਗੀ ਆਪਾਂ ਲਿਆ ਕੇ ਰੱਖ ਲੈਂਦੇ ਆ ਇਕੱਠੀ, ਹੈ ਨਾ, ਜਦੋਂ ਕੋਈ ਆਪਾਂ ਖੀਰ ਬਣਾਉਣੀ ਆ ਜਾਂ ਭੋਗ ਬਣਾਉਣਾ, ਇਦਾਂ ਦੀ ਚੀਜ਼ਾਂ 'ਚ ਪਾਉਂਦੇ ਆ ਤੇ ਅੱਗੇ ਭਿਉਂ ਕੇ ਵੀ ਖਾਂਦੇ ਆ, ਪਰ ਜੇ ਜ਼ਿਆਦਾ ਇਕੱਠੀ ਲਿਆਂਦੀ ਹੁੰਦੀ ਫਿਰ ਉਹ ਖਰਾਬ ਹੋ ਜਾਂਦੀ ਆ। ਹੁਣ ਗਰਮ ਸਰਦੀਆਂ ਵਿੱਚ ਤਾਂ ਨਹੀਂ ਹੁੰਦੀ, ਹੁਣ ਗਰਮੀਆਂ ਆ ਚੱਲੀਆਂ, ਗਰਮੀਆਂ ਵਿੱਚ ਚਿਪਚਿਪੀ ਜਿਹੀ ਹੋਣ ਲੱਗ ਜਾਂਦੀ ਆ। ਆਪਾਂ ਤੁਹਾਨੂੰ ਸਟੋਰ ਕਰਨ ਦਾ ਤਰੀਕਾ ਦੱਸਦੇ ਹਾਂ, ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਜਿਸ ਨਾਲ ਤੁਸੀਂ ਇਹ ਸੌਗੀ ਨੂੰ ਜਿੰਨਾ ਟਾਈਮ ਮਰਜ਼ੀ ਸਾਲ ਡੇਢ ਸਾਲ ਸਟੋਰ ਕਰਕੇ ਰੱਖ ਸਕਦੇ ਹੋ, ਤੁਹਾਡੀ ਸੌਗੀ ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਤੁਹਾਨੂੰ ਦੱਸਦੇ ਹਾਂ। ਤੇ ਵੀਡੀਓ ਨੂੰ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਮੇਰੀ ਵੀਡੀਓ ਕਿੱਦਾਂ ਦੀਆਂ ਹੁੰਦੀਆਂ, ਠੀਕ ਹੈ ਜੀ? ਅੱਜ ਤੁਹਾਨੂੰ ਤਰੀਕਾ ਦੱਸੀਏ। ਹਾਂਜੀ, ਆਪਾਂ ਕੀਤਾ ਸੌਗੀ ਲੈ ਲਈਏ, ਤੁਸੀਂ ਦੇਖ ਸਕਦੇ ਹੋ ਸੌਗੀ ਜਿਹੜੀ ਆ ਪੁਰਾਣੀ ਸੌਗੀ ਥੋੜ੍ਹੀ ਜਿਹੀ ਕਾਲੀ ਹੋ ਜਾਂਦੀ, ਦੇਖੋ ਇੱਦਾਂ ਕਾਲੀ, ਤੇ ਨਵੀਂ ਸੌਗੀ ਉਹ ਬਿਲਕੁਲ ਹਰੀ ਹਰੀ ਜਿਹੀ ਹੁੰਦੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਇਹ ਸਰਦੀਆਂ ਕਰਕੇ ਬਾਹਰ ਪਈ ਸੀ ਤੇ ਬਿਲਕੁਲ ਠੀਕ ਰਹੀ। ਹੁਣ ਆਉਣ ਲੱਗੀਆਂ ਗਰਮੀਆਂ, ਗਰਮੀਆਂ 'ਚ ਇਹਨੇ ਨਾ ਖਰਾਬ ਹੋ ਜਾਣਾ ਹਨਾ ਸੌਗੀ ਨੇ। ਇਹਨੂੰ ਤੁਸੀਂ ਇੱਦਾਂ ਹੀ ਦਾਤ ਮੜੱਕਾ ਹੁੰਦਾ ਏ। ਇਹ ਆਪਾਂ ਸਪੈਸ਼ਲ ਇੱਕ ਭੈਣ ਦੇ ਕਹਿਣ ਤੇ ਵੀਡੀਓ ਬਣਾਈ ਆ, ਉਹਨਾਂ ਨੇ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਨੂੰ ਦੱਸੋ ਇਹਨੂੰ ਅਸੀਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ। ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਆਪਾਂ ਕੀ ਕਰਨਾ, ਜਿਹੜੀ ਆਪਣੀ ਕੋਲ ਸੌਗੀ ਆ ਇਹਨੂੰ ਆਪਾਂ ਕੀ ਕਰਨਾ, ਸਾਰੀ ਨੂੰ ਇੱਕ ਨਾ ਜਿੱਪ ਲੌਕ ਲਿਫਾਫਾ ਲੈ ਲੈਣਾ ਇੱਦਾਂ ਦਾ ਹਨਾ, ਇਹਦੇ ਵਿੱਚ ਆਪਾਂ ਨਾ ਪਾ ਦੇਣੀ ਆ ਸਾਰੀ ਸੌਗੀ। ਆਪਾਂ ਕੋਈ ਵੀ ਇਹਨੂੰ ਕੁਛ ਵੀ ਸੇਕ ਨਹੀਂ ਲਵਾਉਣਾ, ਆਪਾਂ ਇੱਦਾਂ ਹੀ ਇਹਦੇ ਵਿੱਚ ਲਿਫਾਫੇ ਤੇ ਪਾ ਦੇਣੀ ਆ। ਤੇ ਆਪਾਂ ਲਿਫਾਫੇ ਨੂੰ ਇੱਥੋਂ ਕਰ ਦੇਣਾ ਲੌਕ ਇਸ ਤਰ੍ਹਾਂ। ਤੇ ਆਪਾਂ ਕੀ ਕਰਨਾ, ਲਿਫਾਫੇ ਵਿੱਚ ਮੇਰੇ ਕੋਲ ਤਾਂ ਇੰਨੀ ਕੁ ਸੀਗੀ, ਤੁਸੀਂ ਇਹ 'ਚ ਹਵਾ ਰਹਿਣ ਦੇਣੀ ਆ, ਹਵਾ ਬਾਹਰ ਕ੍ਰੋਸ ਨਾ ਹੋਵੇ, ਤਾਂ ਜੋ ਅੰਦਰ ਨਾ ਵੀ ਇੱਦਾਂ ਖਿਲੀ ਖਿਲੀ ਜਿਹੀ ਰਵੇ ਸਾਰੀ ਹੈ ਨਾ। ਤੇ ਆਪਾਂ ਕੀ ਕਰਨਾ, ਇਹਨੂੰ ਰੱਖ ਦੇਣਾ ਫਰੀਜ਼ਰ ਵਿੱਚ, ਠੀਕ ਹੈ ਕਿ ਨਹੀਂ? ਆਪਾਂ ਸੌਗੀ ਨੂੰ ਫਰੀਜ਼ਰ ਵਿੱਚ ਰੱਖ ਦੇਣਾ। ਜਦੋਂ ਆਪਾਂ ਯੂਜ਼ ਕਰਨੀ ਆ ਉਦੋਂ ਤੁਸੀਂ ਹੈ ਨਾ ਪਹਿਲਾਂ ਥੋੜ੍ਹਾ ਟਾਈਮ ਪਹਿਲਾਂ, ਅੱਧਾ ਘੰਟਾ ਪਹਿਲਾਂ ਤੁਸੀਂ ਨੋਰਮਲ ਟੈਂਪਰੇਚਰ 'ਤੇ ਇਹਨੂੰ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਘੱਟੋ ਘੱਟ ਦਸ ਪੰਦਰਾਂ ਮਿੰਟ ਹੈ ਨਾ, ਅੱਧਾ ਘੰਟਾ ਤੁਸੀਂ ਇਹਨੂੰ ਵੀ ਬਾਹਰ ਪਈ ਰਹਿਣ ਦੇਣਾ। ਫਿਰ ਤੁਸੀਂ ਨੋਰਮਲ ਪਾਣੀ ਦੇ ਵਿੱਚ ਇਹਨੂੰ ਭਿਉਂ ਦੇਣਾ, ਭਿਉਂ ਕੇ ਫਿਰ ਤੁਸੀਂ ਯੂਜ਼ ਕਰਨੀ ਹੈ, ਠੀਕ ਹੈ ਕਿ ਨਹੀਂ? ਇਹ ਕੋਈ ਤਰੀਕਾ ਜ਼ਿਆਦਾ ਔਖਾ ਨਹੀਂ ਹੈਗਾ ਗਾ, ਬਟ ਉਹ ਤੁਸੀਂ ਕਰਨਾ ਕੀ ਆ, ਪਹਿਲਾਂ ਤੁਸੀਂ ਲਿਫਾਫੇ ਆ ਜਿਵੇਂ ਜਿੱਪ ਲੌਕ ਲਿਫਾਫਾ ਇਹਦੇ ਵਿੱਚ ਤੁਸੀਂ ਪਾ ਕੇ ਇਹਨੂੰ ਫਰੀਜ਼ਰ 'ਚ ਰੱਖ ਦੇਣਾ। ਤੁਸੀਂ ਸਾਲ ਰੱਖ ਲਓ, ਡੇਢ ਸਾਲ ਰੱਖ, ਥੋੜ੍ਹੀ ਸੌਗੀ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਗੀ।
ਹਾਂਜੀ, ਪਹਿਲਾਂ ਤਾਂ ਜਿਹੜੇ ਸਾਡੇ ਡੌਗ ਵਿੱਚ ਬੋਲੇ ਸੀ, ਪਲੀਜ਼ ਉਹਨਾਂ ਨੂੰ ਇਗਨੋਰ ਕਰਿਓ। ਬਾਹਰ ਕੋਈ ਜਦੋਂ ਆ ਜਾਂਦਾ, ਉਹ ਬੋਲਣ ਲੱਗ ਜਾਂਦੇ ਆ, ਹਨਾ। ਤੇ ਬਾਕੀ ਆਪਾਂ ਕਹਿਣਾ ਸੀ, ਹਨਾ, ਜਿਹੜੇ ਆਪਾਂ ਨੂੰ ਪਹਿਲਾਂ ਪੰਜ ਕਮੈਂਟ ਕਰਿਆ ਕਰਨਗੇ, ਪਹਿਲੇ ਪੰਜ ਕਮੈਂਟਾਂ ਤੇ ਆਪਾਂ ਵੀਡੀਓ ਵਿੱਚ ਨਾਂ ਲਿਆ ਕਰਾਂਗੇ ਬਕਾਇਦਾ। ਪਹਿਲੇ ਪੰਜ ਕਮੈਂਟ ਜਿਨ੍ਹਾਂ ਦੇ ਆਉਣਗੇ, ਆਪਾਂ ਉਹਨਾਂ ਦਾ ਗਾਂ, ਹਨਾ, ਅਗਲੀ ਵੀਡੀਓ 'ਚ ਆਪਾਂ ਨਾਂ ਲਵਾਂਗੇ। ਜੇ ਤੁਸੀਂ ਕਿਸੇ ਨੇ ਆਪਦੀ ਫਰਮਾਇਸ਼ ਤੇ ਕੋਈ ਵੀ ਤੁਸੀਂ ਵੀਡੀਓ ਬਣਵਾਉਣੀ ਆ, ਕਿਹੜੇ ਟੌਪਿਕ ਤੇ, ਕਿਹਦੇ ਰਿਲੇਟਡ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ, ਹਨਾ, ਗਰੋਸਰੀ ਰਿਲੇਟਡ ਕੋਈ ਚੀਜ਼ ਤੇ, ਹਨਾ, ਸਟੋਰ ਕਿਵੇਂ ਕਰਕੇ ਰੱਖੀਏ, ਤੁਸੀਂ ਪੁੱਛਣਾ ਚਾਹੁੰਦੇ ਆ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਜ਼ਰੂਰ ਵੀਡੀਓ ਬਣਾਵਾਂਗੇ। ਇਹ ਇੱਕ ਭੈਣ ਦੇ ਫਰਮਾਇਸ਼ ਤੇ ਵੀਡੀਓ ਆਈ, ਆਪਾਂ ਨੂੰ ਫਰਮਾਇਸ਼ ਸੀਗੀ ਭੈਣ ਦੀ, ਸਾਨੂੰ ਇਹਦੇ ਬਾਰੇ ਦੱਸੋ ਸੌਗੀ ਬਾਰੇ, ਆਪਾਂ ਤੁਹਾਨੂੰ ਦੱਸਿਆ। ਇੱਦਾਂ ਤੁਸੀਂ ਦਾਤ ਮੜੱਕੇ ਨੂੰ ਸਟੋਰ ਕਰਨਾ ਹੈ, ਤੁਸੀਂ ਕੀ ਕਰਨਾ, ਜਦੋਂ ਲਿਫਾਫੇ 'ਚ ਪਾ ਲਈ, ਹਨਾ, ਇੱਦਾਂ ਚੀਜ਼, ਤੁਸੀਂ ਇੱਕ ਜਾਂ ਇੱਦਾਂ ਦਾ ਤੁਸੀਂ ਡੱਬੀ ਲੈ ਲੈਣੀ ਹੈ, ਡੱਬੀ ਦੇ ਵਿੱਚ ਇੱਦਾਂ ਪਾ ਕੇ ਰੱਖ ਸਕਦੇ ਹੋ, ਠੀਕ ਹੈ ਕਿ ਨਹੀਂ? ਜਾਂ ਤੁਸੀਂ ਸਿੱਧਾ ਹੀ ਲਿਫਾਫਾ, ਜੇ ਤੁਹਾਨੂੰ ਜ਼ਿਆਦਾ ਹੈਗੀ ਸਪੇਸ, ਤਾਂ ਤੁਸੀਂ ਸਿੱਧਾ ਲਿਫਾਫਾ ਇੱਦਾਂ ਫੋਲਡ ਕਰਕੇ ਜਾਂ ਇੱਦਾਂ ਫਰੀਜ਼ਰ ਵਿੱਚ ਰੱਖ ਦਿਓ, ਤੁਹਾਡੀ ਸੌਗੀ ਬਿਲਕੁਲ ਵੀ ਖਰਾਬ ਨਹੀਂ ਹੋਊ ਹੋਊਗੀ, ਹਨਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀਆਂ ਟ੍ਰਿਕਾਂ ਵਧੀਆ ਲੱਗਦੀਆਂ ਹੋਣਗੀਆਂ। ਜੇ ਮੇਰੀ ਵੀਡੀਓ ਸਟੋਰ ਕਰਕੇ ਆਪਾਂ ਕਿੱਦਾਂ ਚੀਜ਼ਾਂ ਨੂੰ ਰੱਖੀਏ ਵਧੀਆ ਲੱਗਦੀ ਆ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਕਿ ਨਹੀਂ? ਤੇ ਆਪਾਂ ਕੱਲ ਨੂੰ ਜਿਹੜੇ ਪਹਿਲੇ ਕਮੈਂਟ ਆਉਣਗੇ, ਉਹਨਾਂ ਦਾ ਆਪਾਂ ਨਾਂ ਲਵਾਂਗੇ ਅਗਲੀ ਵੀਡੀਓ ਵਿੱਚ। ਤੇ ਪਲੀਜ਼ ਸਾਨੂੰ ਸੋਹਣੇ ਸੋਹਣੇ ਫਟਾਫਟ ਕਮੈਂਟ ਕਰੋ, ਪਹਿਲੇ ਪੰਜ ਕਮੈਂਟਾਂ ਦਾ ਆਪਾਂ ਨਾਂ ਲਵਾਂਗੇ, ਠੀਕ ਹੈ ਕਿ ਨਹੀਂ? ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.